ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਦਾ ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ ਉਨਾਹਠ ਗਿਆਰਾਂ ਤੇ। ਅੱਜ ਦੀ ਵੀਡੀਓ ਕਵਰ ਕਰਨ ਲੱਗੇ ਆਪਾਂ ਪਿੰਡ ਮਾਲਾਖੜੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਤੁਹਾਨੂੰ ਚਾਰ ਝੋਟੀਆਂ ਵਿਖਾਵਾਂਗੇ, ਇੱਕ ਬਿਲਕੁਲ ਤਾਜੀ ਸੂਈ, ਦੋ ਗੱਭਣਾਂ ਤਿਆਰ ਤੇ ਇੱਕ ਅੱਠਾਂ ਮਹੀਨਿਆਂ ਦੀ ਗੱਭਣ। ਆਪਾਂ ਪਹੁੰਚੇ ਆ ਵੀਰ ਸ਼ੇਰੇ ਕੋਲ ਤੇ ਆਜੋ ਕਰਦੇ ਆ ਵੀਰ ਨਾਲ ਗੱਲਬਾਤ, ਪੁੱਛਦੇ ਆ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ ਕੀ ਹਾਲ ਜੇ?
ਬਹੁਤ ਵਧੀਆ, ਬਹੁਤ ਵਧੀਆ, ਕਿਰਪਾ ਜੀ ਗੁਰੂ ਰਾਮਦਾਸ ਦੀ।
ਕਿਰਪਾ ਹੀ ਚਾਹੀਦੀ ਜੇ।
ਹਾਂਜੀ, ਲਾਈਆਂ ਲਾਈਆਂ, ਮਹਾਰਾਜ ਗੁਰੂ ਰਾਮਦਾਸ ਲਾਉਣ ਵਾਲਾ ਜੀ ਰੌਣਕਾਂ ਵੀਰ ਜੀ।
ਲਾਈਆਂ ਰੌਣਕਾਂ ਫਿਰ? ਠੀਕ ਠੀਕ ਜੀ।
ਹਾਂਜੀ ਵੀਰ ਜੀ, ਪੱਖੇ ਬੰਦ ਕਰ ਲਈਏ ਆਪਾਂ, ਮਾੜੀ ਜਿਹੀ ਆਵਾਜ਼ ਘੱਟ ਘੱਟ ਜਾਂਦੀ ਹੁੰਦੀ ਆ।
ਤੇ ਵੀਰ ਕਰ ਲਓ, ਕਰ ਲਓ, ਕੋਈ ਨਹੀਂ, ਕਰ ਲਓ। ਹਾਂਜੀ, ਵੀਰ ਨੇ ਲਾਈਆਂ ਰੌਣਕਾਂ, ਕਰੋ ਚੈੱਕ ਇੱਧਰ। ਕੁੰਡੀਆਂ ਚੂਰ ਝੋਟੀਆਂ ਬਿਲਕੁਲ ਤਿਆਰ ਆ ਸੂਣ ਨੂੰ। ਇੱਕ ਵਾਰੀ ਵੀਰ ਦਾ ਨਾਂ ਤੇ ਆਪਾਂ ਐਡਰੈਸ ਪੁੱਛ ਲੈਨੇ ਆ। ਹਾਂਜੀ ਵੀਰ ਜੀ, ਦੱਸ ਦਿਓ ਆਪਣਾ ਨਾਂ ਤੇ ਐਡਰੈਸ ਇੱਕ ਵਾਰੀ।
ਨਾਮ ਵੀਰ ਜੀ ਮੇਰਾ ਸ਼ੇਰਾ ਜੀ, ਪਿੰਡ ਮਾਲਾਖੇੜੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਫੋਨ ਨੰਬਰ ਅਠਾਨਵੇਂ ਇੱਕ ਪੰਤਾਲੀ ਤੇ ਛੇ ਸੌ ਅਠਾਰਾਂ।
ਠੀਕ ਜੀ।
ਹਾਂਜੀ, ਕਈ ਵੀਰ ਭਰਾ ਕਹਿੰਦੇ ਵੀ ਗੱਲ ਦੀ ਸਮਝ ਨਹੀਂ ਲੱਗਦੀ, ਉਹ ਪੱਖਿਆਂ ਦੀ ਆਵਾਜ਼ ਫਿਰ ਜ਼ਿਆਦਾ ਜਾਂਦੀ ਸੀ ਵਿੱਚ।
ਤੇ ਠੀਕ ਠੀਕ ਜੀ। ਤੇ ਕਿਵੇਂ ਰਿਹਾ ਆਪਣਾ ਪਹਿਲੀ ਵੀਡੀਓ ਦਾ ਰਿਸਪੌਂਸ?
ਮੈਂ ਨਾ ਵੀਰ ਜੀ ਘੰਟੇ ਦੋ ਹੀ ਲੱਗੇ ਜੇ ਤੇ ਮਾਲ ਵੇਚ ਕੇ ਆਪਾਂ ਵਿਹਲੇ।
ਅੱਛਾ ਜੀ।
ਤੁਹਾਨੂੰ ਪਤਾ ਚੀਜ਼ ਚੰਗੀ ਹੋਵੇ ਤੇ ਵਿਕਦਾ ਜ਼ਰੂਰ, ਤੇ ਇੱਕ ਭਾਅ ਹੋਣਾ ਚਾਹੀਦਾ, ਤੇ ਭਾਅ ਦੇ ਨਾਲ ਚੀਜ਼ ਤੁਹਾਨੂੰ ਪਤਾ ਮਿੰਟੋ ਮਿੰਟ ਫਿਰ।
ਚਲੋ ਜੀ, ਇਦਾਂ ਹੀ ਚਾਹੀਦਾ। ਬਿਲਕੁਲ ਸਹੀ ਗੱਲ ਜੀ। ਹਾਂਜੀ ਹਾਂਜੀ। ਤੇ ਅੱਜ ਵੀ ਕਰੀਏ ਫਿਰ ਆਸ਼ੀਰਵਾਦ?
ਹਾਂਜੀ ਕਰੀਏ ਵੀਰ ਜੀ। ਝੋਟੀਆਂ ਵੀਰ ਜੀ, ਮੈਂ ਨਾ ਵੀਰ ਜੀ ਆਲੂਆਂ ਦੇ ਭਾਅ ਹੀ ਗਏ, ਚੀਜ਼ਾਂ ਚੀਜ਼ਾਂ ਆਪਾਂ ਚੰਗੀਆਂ ਦੇਣੀਆਂ ਨੇ।
ਕਿੱਦਾਂ ਦੇ ਭਾਅ ਅੱਜ ਫਿਰ ਜਾਇਜ਼ ਹੀ ਅੱਜ ਸਾਰੀਆਂ ਦੇ? ਦੱਸੋ ਫਿਰ ਪਹਿਲੀ ਡਿਟੇਲ।
ਇੱਧਰ ਦੇਖੋ ਥੱਲੇ ਰੌਣਕਾਂ ਲੱਗੀਆਂ ਪਈਆਂ ਕਿਤੇ, ਮੈਂ ਨਾ ਗਾਈਆਂ ਨਾਲੋਂ ਵੀ ਵੱਧ।
ਪੂਰੀਆਂ ਰੌਣਕਾਂ ਲੱਗੀਆਂ ਇਹਦੇ। ਕੀ ਡਿਟੇਲ ਜੇ ਦੀ?
ਇਹ ਵੀਰ ਜੀ ਦੂਜਾ ਸੂਆ ਲੱਗੀ ਹੈ ਝੋਟੀ ਸੋਹਣਾ, ਤੇ ਝੋਟੀ ਦੇ ਜੇ ਪੰਦਰਾਂ ਦੇ ਜੇ ਸੋਲਾਂ ਦੇ ਜੇ ਕਿਸੇ ਵੀਰ ਭਰਾ ਦੀ ਸਾਂਭ ਤੇ ਆ।
ਅੱਛਾ ਜੀ। ਅੱਛਾ ਜੀ।
ਤੇ ਪਿਛਲੇ ਘਰ ਝੋਟੀ ਇਹਨਾਂ ਦੁੱਧ ਪਹਿਲੇ ਸੂਏ ਚੌਦਾਂ ਕਿਲੋ ਭਰ ਕੇ ਆਈ ਜੇ।
ਠੀਕ ਜੀ।
ਤੇ ਬਾਕੀ ਆਪਣੀ ਮੰਨ ਲਓ ਵੀ ਸਾਂਭ ਤੇ ਕਿਸੇ ਦੇ ਯਾਰ ਕੀ ਪੰਦਰਾਂ ਸੋਲਾਂ ਕਿਲੋ ਝੋਟੀ ਨੇ ਦੁੱਧ ਦੇਣਾ ਵਾ।
ਠੀਕ ਠੀਕ ਜੀ।
ਹਾਂਜੀ, ਬਾਕੀ ਸਿੰਘ ਕੁਆਲਿਟੀ ਦੀ ਵੇਖੋ, ਪੂਰੀ ਸੋਹਣੀ ਸੁਨੱਖੀ ਹੈ ਝੋਟੀ ਜਿੰਨੀ ਵੀ ਹੈਗੀ ਹੈ।
ਖੋ ਠੀਕ, ਖੋਲ ਦੋ ਇੱਕ ਵਾਰੀ, ਦਿਖਾ ਦਿੰਦੇ ਆਪਾਂ ਸਾਰੇ ਵੀਰਾਂ ਨੂੰ। ਲਓ ਜੀ ਵੀਰ ਜੀ, ਚੈੱਕ ਕਰੋ ਤੁਸੀਂ ਫੇਸ ਕੁਆਲਿਟੀ। ਸਿੰਗ ਬਹੁਤ ਹੀ ਸੋਹਣਾ ਲੱਗਾ, ਗੋਲ ਸਿੰਗ ਲੱਗਾ।
ਹਾਂਜੀ,
ਬਾਕੀ ਤੁਹਾਨੂੰ ਥਣਾਂ ਦਾ ਸਾਈਜ਼ ਗੈਪ ਚੈੱਕ ਕਰਾ ਦਿੰਦੇ ਆ। ਕਰਮਾਂ ਵਾਲੀ ਪੰਡਾ ਹੀ ਪਾਈ ਫਿਰਦੀ ਆ। ਥਣ ਭਾਂਡੇ ਦੀ ਬਹੁਤ ਸਾਫ ਸੁਥਰੀ ਆ, ਚੰਗੇ ਗੈਪ ਤੇ ਥਣ ਲੱਗਾ, ਵਧੀਆ ਜੀ। ਬਾਕੀ ਫੇਸ ਕੁਆਲਿਟੀ ਤੁਸੀਂ ਇੱਕ ਵਾਰੀ ਫਿਰ ਤੋਂ ਚੈੱਕ ਕਰ ਲਓ।
ਮੈਂ ਨਾ ਕਿਸੇ ਗੱਲੋਂ ਘੁੱਸੀ ਨਹੀਂ ਵੀਰ ਜੀ ਝੋਟੀ ਦੇ।
ਸਿੰਗ ਮੂੰਹ ਦੀ ਬਹੁਤ ਸੋਹਣੀ ਹੈ। ਬਾਕੀ ਐ ਕਾਲੀ ਸ਼ਾਹ ਮੋਹਰਾ ਨਸਲ ਦੇ ਵਿੱਚ ਆਉਂਦੀ ਆ। ਕਰਮਾਂ ਵਾਲੀ ਪੰਡਾ ਹੀ ਪਾਈ ਫਿਰਦੀ ਹੈ। ਕਿੰਨੇ ਕੁ ਦਿਨ ਲੈ ਜੂ ਵੀਰ ਜੀ?
ਇਹਦੇ ਵੀਰ ਜੀ ਬਸ ਤਿਆਰੀ 'ਚ ਆ, ਦੋ ਚਾਰ ਦਿਨਾਂ ਦੇ ਵਿੱਚ ਵਿੱਚ ਮੰਨ ਲਓ ਸੂੰਦੀ ਆ, ਦੋ ਲੈ ਜੇ ਚਾਰ ਲੈ ਜੇ, ਤੇ ਝੋਟੀ ਦੁੱਧ ਇਹਨਾਂ ਦੇ ਜੂਗੀ ਪੰਦਰਾਂ ਦੇ ਜੇ ਸੋਲਾਂ ਦੇ ਜੇ, ਖੁੱਲਾ ਡੁੱਲਾ।
ਠੀਕ ਜੀ। ਠੀਕ ਠੀਕ, ਦੇਣਾ ਵੀ ਚਾਹੀਦਾ ਜੇ ਹਿਸਾਬ ਦਾ ਆਰਡਰ ਆ ਇਹਦਾ।
ਹਾਂਜੀ ਹਾਂਜੀ
ਬਾਕੀ ਸਿੰਗ ਸੁੰਗ ਦੀ ਬਿਊਟੀ ਬਹੁਤ ਚੰਗੀ ਆ। ਤੇ ਆਪਾਂ ਪੁੱਛਦੇ ਹਾਂ ਵੀਰ ਨੂੰ ਇਹਦਾ ਕੀ ਰੇਟ ਰੱਖਣਾ। ਹਾਂਜੀ ਵੀਰ ਜੀ।
ਵੀਰ ਜੀ ਪਲੂਣ ਝੋਟੀ ਆ, ਜਿੰਨੇ ਮਰਜ਼ੀ ਸੂਏ ਬੰਦਾ ਦਸ ਸੂਏ ਪੀ ਹੰਡਾਉਣ ਵਾਲੀ ਝੋਟੀ ਆਗੇ।
ਹਾਂਜੀ ਹਾਂਜੀ, ਨਵੀਂ ਝੋਟੀ ਹੈ ਜੀ।
ਵੀਰ ਜੀ ਮੁੱਲ ਕਰਨ ਨੂੰ ਮਾਰਕੀਟ ਦੇ ਵਿੱਚ ਇਹੋ ਜਿਹੀ ਝੋਟੀ ਤੁਹਾਨੂੰ ਪਤਾ ਇੱਕ ਪੰਦਰਾਂ ਤੋਂ ਵੀਹ ਤੋਂ ਘੱਟ ਨਹੀਂ ਮਿਲਦੀ, ਪਰ ਆਪਾਂ ਬਿਲਕੁਲ ਜਾਇਜ਼ ਕਰ ਦੇਣੀ ਆ, ਜਾਇਜ਼ ਕਰ ਦੇਣੀ ਆ ਵੀਰ ਜੀ।
ਹਾਂਜੀ, ਆਪਾਂ ਜਾਇਜ਼ ਹੀ ਕਰ ਦਈਏ ਕਿ
ਇੱਕ ਪੰਜ ਦੀ ਹਾਂ ਨਾ ਹੀ ਦਵਾਂਗੇ, ਦੋ ਸੌ ਰੁਪਏ ਛੋਟ ਕਰ ਦਾਂਗੇ ਝੋਟੀ, ਇੱਕ ਪੰਜ ਦੀ ਦਵਾਂਗੇ ਝੋਟੀ।
ਇੱਕ ਪੰਜ ਦੀ। ਠੀਕ ਹੈ। ਲਓ ਵੀਰ ਜੀ, ਇੱਕ ਲੱਖ ਤੇ ਪੰਜ ਹਜ਼ਾਰ ਦੀ ਹਾਂ ਨਾ।
ਮੈਂ ਨਾ ਪੰਡਾ ਬੰਨੀਆਂ ਪਈਆਂ ਥੱਲੇ। ਹਾਂਜੀ
ਬਾਕੀ ਜਿਹੜਾ ਲੈ ਗਿਆ ਯਾਦ ਰੱਖੂਗਾ। ਠੀਕ ਹੈ।
ਸਾਨੂੰ ਵੇਖਣ ਨੂੰ ਚਲੋ ਪਤਾ ਲੱਗਦਾ ਹੀ ਹੈ ਮਾਲ ਸਾਫ ਸੁਥਰਾ ਕਿਹਦਾ ਤੇ ਕਿਹਦਾ ਨਹੀਂ ਸਾਫ ਸੁਥਰਾ।
ਹਾਂਜੀ ਹਾਂਜੀ, ਮੈਂ ਨਾ ਵੀਰ ਜੀ ਜੇ ਆਪਾਂ ਚੀਜ਼ ਚੰਗੀ ਦਿੰਦੇ ਆ ਤਾਂ ਤੁਹਾਨੂੰ ਪਤਾ ਦੂਜੇ ਦਿਨ।
ਤੇ ਇੱਕ ਲੱਖ ਤੇ ਪੰਜ ਹਜ਼ਾਰ ਦੀ ਦੋ ਸੌ ਰੁਪਈਆ ਛੋਟ।
ਹਾਂਜੀ, ਇਹ ਵੀਰ ਜੀ ਦੂਜਾ ਸੂਆ ਹੀ ਝੋਟੀ ਹੈ ਵੀ, ਤੇ ਹੈ ਫੇਸ ਕੁਆਲਿਟੀ ਦੀ ਬਹੁਤ ਸੋਹਣੀ ਆ ਤੇ ਕੱਦ ਕਾਠੀ ਦੀ ਵੀ ਚੰਗੀ ਆ।
ਆ ਜਾਓ ਹੁਣ ਦੂਜੇ ਨੰਬਰ ਤੇ। ਦੱਸਿਓ ਵੀਰ ਜੀ ਇਹਦੀ ਡਿਟੇਲ। ਅੱਛਾ ਜੀ, ਹਾਂਜੀ,
ਇਹਨੇ ਦੇਣਾ ਮੰਨ ਲਓ ਇਹ ਦਸ ਬਾਰਾਂ ਦਿਨ ਲੈ ਜਾਣੇ ਜੇ, ਆਹ ਦਸ ਦਿਨ ਲੈ ਜਾਣੇ ਨੇ ਖੁੱਲੇ ਡੁੱਲੇ, ਪਰ ਬਾਨੀ ਇਹ ਵੀ ਉਹਦੇ ਵਾਂਗੂ ਹੀ ਆ, ਕਿਉਂਕਿ ਲੇਵਾ ਲੇਵੇ ਦੀ ਬਹੁਤ ਚੰਗੀ ਆ,
ਠੀਕ ਜੀ। ਦਸ ਕੁ ਦਿਨ ਖੜਦੀ ਹੈ ਜੀ। ਖੋਲ ਦੇ ਇੱਕ ਵਾਰੀ। ਠੀਕ ਜੀ। ਲਓ ਜੀ ਵੀਰ ਜੀ, ਕਰੋ ਚੈੱਕ। ਫੇਸ ਕੁਆਲਿਟੀ ਇਹਦੀ ਵੀ ਚੰਗੀ ਆ। ਬਾਕੀ ਤੁਹਾਨੂੰ ਥਣ ਭਾਂਡੇ ਦਾ ਦਿਖਾਉਂਦੇ, ਇਹਦੇ ਦਰਸ਼ਨ ਕਰਾਉਂਦੇ ਆ। ਥਣਾਂ ਦਾ ਸਾਈਜ਼ ਗੈਪ ਵੀ ਚੰਗਾ।
ਬਹੁਤ ਚੰਗੀ ਆ ਇਹ।
ਬਾਰਾਂ ਕੁ ਦਿਨ, ਦਸ ਬਾਰਾਂ ਦਿਨ ਖੜਦੀ ਏ।
ਹਾਂਜੀ ਹਾਂਜੀ, ਇੰਨੇ ਕੁ ਦਿਨ ਵੀਰ ਜੀ ਖੜਦੀ
ਦਸ ਤੋਂ ਬਾਰਾਂ ਦਿਨ ਕਹਿੰਦਾ ਅਜੇ ਲੈ ਜਾਊਗੀ ਵੀਰ। ਬਾਕੀ ਕੱਦ ਕਾਠ ਦੀ ਠੀਕ ਆ,
ਬੰਦੀ ਚੰਗੀ ਆਉਂਦੀ ਵੀਰ ਜੀ ਹੌਲੀ ਹੌਲੀ ਇਹਨੇ ਮੰਨ ਲਓ ਵੀ।
ਸਿੰਗ ਸੁੰਗ ਦੀ ਬਹੁਤ ਸੋਹਣੀ ਆ। ਬੱਲਾ ਮੱਥਾ ਆ ਗਿਆ ਥੋੜਾ ਜਿਹਾ।
ਹਾਂਜੀ,
ਠੀਕ ਜੀ। ਦਸ ਤੋਂ ਬਾਰਾਂ ਦਿਨ ਖੜਦੀ। ਤੇ ਪਹਿਲੇ ਸੂਏ ਦਾ ਇਹਦਾ ਪੁੱਛਿਆ ਜੇ ਕੋਈ ਕਿੱਦਾਂ ਮਿਲਕ ਰਿਕਾਰਡ?
ਮਿਲਕ ਰਿਕਾਰਡ ਵੀਰ ਜੀ ਇਹਦਾ ਤੇਰਾਂ ਕੁ ਲੀਟਰ ਦੁੱਧ ਚੋਇਆ ਜੇ ਪਹਿਲੇ ਸੂਏ ਦਾ,
ਠੀਕ ਹੈ। ਲਓ ਵੀਰ ਜੀ, ਬਾਰਾਂ ਤੋਂ ਤੇਰਾਂ ਲੀਟਰ ਦੁੱਧ ਚਵਾਇਆ ਪਹਿਲਾ ਸੂਆ, ਐਤਕੀ ਦੂਜੇ ਸੂਏ ਲਈ ਤਿਆਰ ਆ, ਬਾਰਾਂ ਕੁ ਦਿਨ ਖੜਦੀ ਆ।
ਆ ਬਾਰਾਂ ਤੇਰਾਂ ਕਿਲੋ। ਹਾਂਜੀ,
ਤੇ ਰੇਟ ਦੀ ਗੱਲ ਕਰੀਏ ਤੇ?
ਰੇਟ ਵੀਰ ਜੀ ਇਹਦੇ ਮੰਗਣ ਨੂੰ ਇਹਦਾ ਵੀ ਆਪਾਂ ਇੱਕ ਪੰਜ ਇੱਕ ਦਸ ਮੰਗ ਸਕਦੇ ਆ, ਤੇ ਇਹ ਵੀ ਹਾਂ ਨਾ ਹੀ ਆ ਜਿਹੜੀ ਆਪਾਂ ਨੱਬੇ ਹਜ਼ਾਰ ਦੀ ਦੇ ਦਈਏ ਜੇ,
ਹਾਂਜੀ, ਕਰ ਦਈਏ ਹੋਰ ਥੋੜੀ ਜਾਇਜ਼ ਕਰ ਦਈਏ।
ਕਰ ਦਈਏ ਜੇ।
ਹਾਂਜੀ
ਇਹ ਵੀਰ ਜੀ ਹਾਂ ਨਾ ਹੀ ਜਿਹੜੀ ਇਹਦਾ ਦੋ ਸੌ ਰੁਪਏ ਛੋਟ ਵਾਲਾ ਹੀ ਕੰਮ ਕਰਨਾ ਆਪਾਂ, ਇਹ ਪਚਾਸੀ ਹਜ਼ਾਰ ਚੋਂ ਦੋ ਸੌ ਰੁਪਏ ਛੋਟ।
ਹਾਂਜੀ। ਲਓ ਜੀ ਵੀਰ ਜੀ, ਆਫਰਾਂ ਹੀ ਅੱਜ ਕੇ।
ਹਾਂਜੀ
ਠੀਕ ਆ, ਪਚਾਸੀ ਹਜ਼ਾਰ ਦੀ ਦੋ ਸੌ ਰੁਪਿਆ ਛੋਟ, ਦੂਜਾ ਸੂਆ ਤਿਆਰ, ਬਾਰਾਂ ਦਿਨ ਕੱਚੀ ਅਜੇ।
ਹਾਂਜੀ ਹਾਂਜੀ,
ਠੀਕ ਜੇ। ਆ ਜਾਓ ਵੀਰ ਜੀ ਤੀਜੇ ਨੰਬਰ ਤੇ।
ਝੋਟੀ ਵੀਰ ਜੀ ਤਿਆਰ ਹੋਈ, ਭਾਵੇਂ ਇਹ ਵੀ ਇੱਕ ਪੰਜ ਦੀ ਮੰਨ ਲਓ ਲੱਖ ਦੀ ਝੋਟੀ ਹੱਕ ਰਖਾਉਂਦੀ ਹੈ।
ਚਲੋ ਆਪਾਂ ਸਾਂਭ ਸੂਭ ਛੱਡ ਦੇਣੀ ਆ ਕਿ ਵਪਾਰੀ ਭਰਾ ਵੀ ਖੜੇ ਤੇ ਕੋਈ ਚਾਰ ਰੁਪਈਏ ਕਮਾ ਲਏ ਇਹ ਚੋਂ।
ਚਲੋ ਸਾਂਭ ਨੂੰ ਅਗਲੇ ਦੀ ਵੀਰ ਦੀ ਛੱਡ ਦੇਣੀ ਆ, ਚਾਰ ਰੁਪਈਏ ਕਮਾ ਲਏ।
ਹਾਂਜੀ ਹਾਂਜੀ, ਆ
ਬਾਕੀ ਬਾਨਾ ਜ਼ਰੂਰ ਆ ਝੋਟੀ ਨੇ, ਬੜੀ ਬਾਨਾ ਵਾ ਵੀਰ ਜੀ। ਪਹਿਲੇ ਸੂਏ ਵਿੱਚ ਝੋਟੀ ਨੇ ਦੁੱਧ ਉਹਨੇ ਬਾਰਾਂ ਤੇਰਾਂ ਕਿਲੋ ਮੰਨ ਲਓ ਦੇਣਾ ਵਾ, ਜਿਹਦੇ ਥੱਲੇ ਥਣ ਦੇਵਾ ਸਹੀ ਆ। ਇਹ ਚੱਡੀ ਏਡੀ ਕਾ ਤੁਹਾਨੂੰ ਪਤਾ ਉਹਨੇ ਤੇ ਅੱਠ ਨੌ ਕਿਲੋ ਦੇ, ਅੱਠ ਨੌ ਕਿਲੋ ਵਾਲੀ ਇਹ ਲੇਵੇ ਦੀ ਖੁੱਲੀ ਹੈ ਝੋਟੀ।
ਬਿਲਕੁਲ ਸਹੀ ਗੱਲ। ਉਹ ਆਓ, ਉਹਦੇ ਅੱਠ ਕਿਲੋ ਵਾਲੀ ਹੈਗੇ। ਨਹੀਂ, ਸੋਹਣੀ ਝੋਟੀ, ਸੋਹਣੀ ਝੋਟੀ ਜੇ।
ਹਾਂਜੀ, ਇਹਨੂੰ ਵੀਰ ਜੀ ਨੌਵਾਂ ਮਹੀਨਾ ਜਾਂਦਾ, ਨੌਵੇਂ ਮਹੀਨੇ ਦੇ ਵੀ ਉੱਤੇ ਮੰਨ ਲਓ ਵੀ ਦਸ ਤੋਂ ਬਾਰਾਂ ਕੁ ਦਿਨ ਇਹਨੂੰ ਚੱਲ ਗਏ ਨੇ ਨੌਵੇਂ ਦੇ ਵੀ, ਤੇ ਇਹਦਾ ਤਕਰੀਬਨ ਡੇਢ ਕੁ ਮਹੀਨਾ ਰਹਿ ਗਿਆ ਜੇ।
ਆ ਜਾਓ ਤੀਜੇ ਨੰਬਰ ਤੇ। ਅੱਛਾ ਜੀ, ਡੇਢ ਕੁ ਮਹੀਨੇ ਦੇ ਕਰੀਬ ਰਹਿ ਗਿਆ ਟਾਈਮ।
ਆਹ ਡੇਢ ਕੁ ਮਹੀਨੇ ਦੇ ਵਿੱਚ ਕਰੀਬ ਰਹਿ ਗਈ, ਤੇ ਥਣ ਲੇਵੇ ਦੀ ਇਹ ਵੀ ਬੜੀ ਚੰਗੀ ਆ।
ਖੋਲ ਦਿਓ ਇਹਨੂੰ, ਖੋਲ ਦਿਓ ਜੀ। ਤੇ ਸੂਆ ਕਿੰਨਵਾਂ ਜੇ ਇਹਦਾ?
ਸੂਆ ਕੋਈ ਦੂਜਾ ਲਾ ਲੇ, ਤੀਜਾ ਲਾ ਲੇ ਕੋਈ ਵੀਰ ਭਰਾ ਹੈਗੀ।
ਦੁੱਧ ਕਿੰਨਾ ਕੁ ਭਰ ਦਿੰਦੀ ਆ?
ਦੁੱਧ ਵੀਰ ਜੀ ਇਹਨੇ ਬਾਰਾਂ ਕਿਲੋ ਹੱਸ ਕੇ ਦੇਣਾ, ਜਿੱਥੇ ਮਰਜ਼ੀ ਕੋਈ ਖਿਲਾਰ ਕੇ ਚੋਲੇ ਵੀਰ ਭਰਾ।
ਠੀਕ ਜੀ। ਲਓ ਜੀ ਵੀਰ ਜੀ, ਤੀਜਾ ਸੂਆ ਹੈ, ਨੌਵਾਂ ਮਹੀਨਾ ਲੱਗ ਗਿਆ। ਬਾਕੀ ਬਾਰਾਂ ਤੇਰਾਂ ਲੀਟਰ ਦੁੱਧ ਜਿਹੜਾ ਹੱਸ ਕੇ ਭਰ ਦੂਗੀ। ਪਿੱਠ ਪੁੜੇ ਦੀ ਚੰਗੀ ਆ, ਪਲੀ ਜੁੜੀ ਆ।
ਬਹੁਤ ਚੰਗੀ ਵੀਰ ਜੀ, ਪਲੀ ਪੁਲੀ ਬੜੀ ਏ।
ਇਹ ਵੀ ਮੱਥੇ ਤੋਂ ਬੱਲੀ ਆ ਗਈ ਆ, ਥਣ ਭਾਂਡਾ ਚੰਗਾ ਬਣਾਊਗੀ। ਮੋੜੋ ਵੀਰ ਜੀ, ਫੇਸ ਕੁਆਲਿਟੀ ਚੈੱਕ ਕਰ ਲਓ ਇੱਕ ਵਾਰੀ ਲੱਗ।
ਤੇ ਜੰਮੀ ਪਲੀ ਵੇਖੋ ਵੀਰ ਜੀ ਕਿੰਨੀ ਕੁੜੀ ਹੋਈ ਐ, ਤੂਫਾਨ ਹੀ ਬਣੀ, ਤੂਫਾਨ ਹੀ ਬਣੀ ਪਈ ਇਹਦਾ।
ਇਹ ਕੱਦ ਵਜਨ ਦੀ ਚੰਗੀ ਆ, ਪਿੱਠ ਪੁੜੇ ਦੀਆਂ ਪੂਰੀ ਮਜ਼ਬੂਤ। ਮੈਂ ਤੀਜੇ ਸੂਏ ਲਈ ਤਿਆਰ ਆ, ਰਹਿ ਗਿਆ ਡੇਢ ਕੁ ਮਹੀਨਾ।
ਹਾਂਜੀ, ਡੇਢ ਰਹਿ ਗਿਆ ਦਾ ਬਾਈ।
ਠੀਕ ਹੈ, ਨੌਵਾਂ ਮਹੀਨਾ ਜਾਂਦੇ ਆ, ਕੋਈ ਬਾਰਾਂ ਤੇਰਾਂ ਦਿਨ ਨੌਵਾਂ ਮਹੀਨਾ ਚੱਲ ਗਿਆ। ਤੇ ਬਾਕੀ ਪੁੱਛਦੇ ਆ ਵੀਰ ਨੂੰ ਰੇਟ ਦਾ ਇਹਦਾ।
ਰੇਟ ਵੀ ਜੀ ਇਹ ਬਿਲਕੁਲ ਤਿਆਰ ਹੋਵੇ ਤੇ ਜਾਂ ਤੁਹਾਨੂੰ ਪਤਾ ਸੂਈ ਸਵਾਈ ਹੋਵੇ ਤੇ ਫਿਰ ਤੇ ਨੱਬੇ ਪਚਾਨਵੇਂ ਹਜ਼ਾਰ ਦੀ ਝੋਟੀ ਹੈਗੀ ਆ, ਤੇ ਜੇ ਚਲੋ ਪੰਜ ਦਸ ਦਿਨ ਵੀ ਕੱਚੀ ਹੋਵੇ ਤੇ ਫਿਰ ਵੀ ਅੱਸੀ ਉੱਸੀ ਦੀ ਝੋਟੀ ਹੈਗੀ ਆ।
ਮੰਨ ਲਓ। ਹਾਂਜੀ ਹਾਂਜੀ,
ਪਰ ਇਸ ਟਾਈਮ ਤੇ ਆਪਾਂ ਸਾਰਾ ਕੁਝ ਹੀ ਸਭ ਕੁਝ ਹੀ ਛੱਡ ਕੇ ਨਾ ਇਹ ਹਾਂ ਨਾ ਹੀ ਵੀਰ ਜੀ, ਦੂਜੇ ਪਾਸੇ ਵੀ ਲਾਈਏ ਸੱਠ ਹਜ਼ਾਰ ਦੀ ਤੇ ਦੂਜੇ ਪਾਸੇ ਵੀ ਕਿਤੇ ਉਹ ਨਾਂ ਨਹੀਂ ਲੈਂਦੇ, ਚਲੋ ਵਜਨ ਦੇ ਹਿਸਾਬ ਨਾਲ ਦੱਸਣਾ ਪੈਂਦਾ ਕਿਸੇ ਵੀਰ ਭਰਾ ਨੂੰ।
ਚਲੋ ਆਪਾਂ ਸਾਂਭ ਛੱਡ ਕੇ ਨਾ ਜਾਇਜ਼ ਕਰ ਦਈਏ ਬਿਲਕੁਲ। ਹਾਂਜੀ, ਚਲੋ ਉਹ ਨਾਂ ਨਹੀਂ ਲੈਣਾ ਆਪਾਂ। ਹਾਂਜੀ ਹਾਂਜੀ ਹਾਂਜੀ।
ਵੀਰ ਜੀ ਪੈਂਹਠ ਹਜ਼ਾਰ ਚੋਂ ਦੋ ਸੌ ਰੁਪਈਆ ਛੋਟ ਕਰ ਦਾਂਗੇ,
ਲਓ ਜੀ ਵੀਰ ਜੀ, ਪੈਂਹਠ ਹਜ਼ਾਰ ਚੋਂ ਦੋ ਸੌ ਰੁਪਿਆ ਛੋਟ, ਕੋਈ ਘਾਟਾ ਨਹੀਂ ਮੈਂ ਚ।
ਦੋ ਸੌ ਰੁਪਈਆ। ਕੱਦ ਵਜਨ ਦੀ ਵੇਖੋ ਗੱਡੀ ਚੰਗੀ ਆ। ਮੈਂ ਨਾ ਲਾਟਰੀ ਹੈਗੇ, ਲਾਟਰੀ
ਲਾਟਰੀ ਲਾਟਰੀ। ਆਓ ਜੀ ਇਧਰ ਨਗੀਨਾ, ਨਗੀਨਾ ਫੇਰ ਲੈਂਦਾ ਯਾਰ ਕੀ।
ਨਗੀਨਾ ਲੈਂਦਾ ਵੀਰ ਜੀ। ਇਹ ਵੀਰ ਜੀ ਪਹਿਲਾ ਸੂਆ ਝੋਟੀ ਆ, ਮੂੰਹੋਂ ਚਾਰ ਦੰਦ ਆ, ਪਲੂਣ ਝੋਟੀ ਸੂਈ ਆ, ਮੰਨ ਲਓ ਵੀ ਕੋਈ ਦਸ ਸੂਏ ਹੰਡਾਉਣ ਵਾਲੀ ਆ।
ਅੱਛਾ ਜੀ, ਠੀਕ ਜੀ। ਹਾਂਜੀ ਹਾਂਜੀ,
ਹਾਂਜੀ, ਤੇ ਇਸ ਟਾਈਮ ਤੇ ਵੀਰ ਜੀ ਇਹਦੇ ਕੋਲ ਦਸ ਵਜੇ ਗਿਆਰਾਂ ਵਜੇ ਮੌਕੇ ਤੇ ਤਿਆਰ ਆ ਦੁੱਧ।
ਦਸ ਤੋਂ ਗਿਆਰਾਂ ਲੀਟਰ।
ਹਾਂਜੀ, ਦਸ ਤੋਂ ਗਿਆਰਾਂ ਲੀਟਰ।
ਸੂਆ ਪਹਿਲਾ ਤੇ ਦੂਜਾ ਪਹਿਲਾ ਸੂਆ, ਚਾਰ ਦੰਦ ਮੂੰਹ ਤੇ ਦਸ ਲੀਟਰ ਦੁੱਧ ਤਿਆਰ ਆ।
ਸੂਆ ਜੇ ਨਾ ਨਾ ਪਹਿਲਾ ਪਹਿਲਾ ਚੌਥਾ, ਚਾਰ ਦੰਦ ਜੀ ਮੂੰਹੋਂ, ਤੇ ਮਗਰ ਵੀ ਫੀਮੇਲ ਕਾਫ ਜੇ।
ਠੀਕ ਜੀ, ਚਲੋ ਉਹ ਵੀ ਆਪਾਂ ਦਿਖਾ ਦਿੰਦੇ ਹਾਂ, ਪਹਿਲਾਂ ਝੋਟੀ ਦਿਖਾ ਦਈਏ ਤੋਰ ਕੇ।
ਹਾਂਜੀ,
ਲਓ ਜੀ ਵੀਰ ਜੀ, ਫੇਸ ਕੁਆਲਿਟੀ ਬਹੁਤ ਸੋਹਣੀ ਹੈ।
ਮੈਂ ਨਾ ਕੱਦ ਵਜਨ ਵੀਰ ਜੀ ਹੋਣੀ ਬੜਾ ਚੰਗਾ ਕਰਨੀ ਆ ਤੇ ਇਹਦੇ ਨੇ ਹੋਣਾ
ਹਾਂਜੀ, ਅਜੇ ਚਾਰ ਦੰਦ ਅਜੇ ਤੇ ਹੋਊਗੀ ਜਵਾਨ ਹੈ। ਬਾਕੀ ਆਰਡਰ ਵੀ ਵਧੀਆ, ਚੈੱਕ ਕਰ ਸਕਦੇ ਤੁਸੀਂ ਲਾਗੇ ਤੋਂ, ਨਿਸ਼ਾਨੀਆਂ ਪੂਰੀਆਂ ਕੰਪਲੀਟ ਆ।
ਹਰ ਇੱਕ ਨਿਸ਼ਾਨੀ, ਹਰ ਇੱਕ ਨਿਸ਼ਾਨੀ ਕਵਰ।
ਦੁੱਧ ਦਸ ਲੀਟਰ ਤਿਆਰ ਆ, ਪਹਿਲਾ ਸੂਆ, ਮੂੰਹ ਚਾਰ ਦੰਦ।
ਗਾੜੀਆਂ ਥਣ ਥੁਣ ਵਿਖਾ ਦਿਓ, ਥਣ ਵਿਖਾ ਦਿਓ ਕਿੰਨਾ।
ਥਣਾ ਦਾ ਸਾਈਜ਼ ਗਿਆ ਬਹੁਤ ਚੰਗਾ ਜੀ,
ਪਹਿਲੇ ਸੂਏ ਵਿੱਚ ਜੀ ਕਿੱਡਾ ਲੰਮਾ ਥਣ ਕੱਢਿਆ ਵੇਖੋ ਝੋਟੀ ਨੇ।
ਮਿਲਕ ਵੈਨ ਵੀ ਚੰਗੀ ਲੱਗੀ ਹੈ। ਲੈ ਜਾਓ ਅੰਦਰ ਲੈ ਜਾਓ,
ਫੇਸ ਕੁਆਲਿਟੀ ਵੀ ਫਿਰ ਬਹੁਤ ਸੋਹਣੀ।
ਨਿਸ਼ਾਨੀਆਂ ਸਾਰੀਆਂ ਲਗਭਗ ਕਵਰ ਕਰਦੀ ਹੈ।
ਹਾਂਜੀ ਹਾਂਜੀ
ਕਿੱਥੋਂ ਲੈ ਆਉਂਦੇ ਇਹ ਨਗੀਨੇ ਤੁਸੀਂ ਕੱਢ ਕੇ ਨੀਲੀ ਰਾਵੀ ਦੇ?
ਵੀਰ ਜੀ, ਬਸ
ਲਗਭਗ ਹਰ ਵੀਡੀਓ 'ਚ ਇੱਕ ਅੱਧੀ ਝੋਟੀ ਹੁੰਦੀ ਹੁੰਦੀ ਹੈ।
ਮਹਾਰਾਜ ਗੁਰੂ ਰਾਮਦਾਸ ਦੇਣ ਵਾਲਾ ਜੇ ਕਿ।
ਹਾਂਜੀ, ਚਲੋ ਪਤਾ ਨਹੀਂ ਕਿੰਨਿਆਂ ਘਰਾਂ 'ਚ ਤੁਸੀਂ ਨੀਲੀ ਰਾਵੀ ਘੱਲਤੀ ਹੈ ਝੋਟੀ ਦੇ।
ਹਾਂਜੀ, ਉਹਦਾ ਨਾਮ ਲੈ ਕੇ ਘਰੋਂ ਤੁਰ ਪਈਦਾ ਵਾ ਸਿਰੇ। ਮੈਂ ਨਾ ਸ਼ੌਂਕ ਆ ਵੀਰ ਭਰਾਵਾਂ ਦਾ ਤੇ ਆਪਾਂ ਸ਼ੌਂਕ ਪੂਰਾ ਕਰ ਦੇਣਾ ਹਰ ਇੱਕ ਦਾ।
ਲੋਕੀ ਲੋਕੀ ਵੀਡੀਓ ਉਡੀਕਦੇ ਆ, ਵੀਰ ਸ਼ੇਰੇ ਨੇ ਪਾਉਣੀ ਪਾਉਣੀ ਇੱਕ ਅੱਧੀ ਨੀਲੀ ਰਾਵੀ।
ਹਾਂਜੀ, ਤੇ ਸੋਹਣੀ ਵੇਖੋ ਵੀਰ ਜੀ ਕਿੰਨੀ ਪਲੂਣ ਝੋਟੀ ਹੈ ਜੇ, ਚਾਰ ਦੰਦ ਆ ਸਾਰੀ, ਫੀਮੇਲ ਕਾਫ ਹੈ।
ਹਾਂਜੀ, ਆਹ ਫੀਮੇਲ ਕਾਫ ਜੇ ਪਿੱਛੇ। ਕਿੰਨੇ ਕੁ ਦਿਨਾਂ ਦਾ ਵੀਰ ਜੀ?
ਇਹ ਦਸਾਂ ਦਿਨਾਂ ਦੀ ਹੈ ਜੇ ਸਾਰੀ।
ਦਸ ਕੁ ਦਿਨਾਂ ਫੀਮੇਲ ਕਾਫ ਹੈ ਪਿੱਛੇ, ਦਸ ਲੀਟਰ ਦੁੱਧ ਆ।
ਹਾਂਜੀ ਹਾਂਜੀ, ਪੂਰਾ ਪੂਰਾ ਵੀਰ ਜੀ ਮਿੰਤੀ ਵਾਲਾ।
ਤੇ ਕਰਦੇ ਵੀਰ ਨਾਲ ਇਹਦੇ ਰੇਟ ਦੀ ਗੱਲ, ਦੱਸਿਓ ਵੀਰ ਜੀ।
ਹਾਂਜੀ, ਇਹਦਾ ਵੀਰ ਜੀ ਮੰਗਣ ਨੂੰ ਆਪਾਂ ਇੱਕ ਦਸ ਵੀ ਮੰਗ ਸਕਦੇ ਤੇ ਵਿਕ ਜਾਣੀ ਆ, ਪਰ ਆਪਾਂ ਲਾਲਚ ਵਾਲੇ ਪਾਸੇ ਆਉਣਾ, ਹਾਂ ਨਾ ਹੀ ਪਚਾਨਵੇਂ ਹਜ਼ਾਰ ਦੀ ਝੋਟੀ ਦੇ ਦੇਣੀ ਵੀਰ ਜੀ।
ਅੱਛਾ ਜੀ, ਲਓ ਜੀ ਵੀਰ ਜੀ, ਇਹ ਤੇ ਫਿਰ ਤੋਹਫਾ ਹੀ ਹੋ ਗਿਆ ਕਿ।
ਤੋਹਫਾ ਹੀ ਤੋਹਫਾ ਵੀਰ ਜੀ।
ਪਹਿਲਾ ਸੂਆ, ਚਾਰ ਦੰਦ, ਦਸ ਲੀਟਰ ਦੁੱਧ ਤਿਆਰ, ਦਸਾਂ ਦਿਨਾਂ ਦਾ ਸੂਆ, ਪਚਾਨਵੇਂ ਹਜ਼ਾਰ ਚੋਂ ਦੋ ਸੌ ਰੁਪਈਆ ਛੋਟ।
ਹਾਂਜੀ, ਦਸਾਂ ਦਿਨਾਂ ਦਾ ਪਚਾਨਵੇਂ ਹਜ਼ਾਰ ਤੇ ਦੋ ਸੌ ਰੁਪਈਆ ਛੋੜ।
ਲਓ ਜੀ ਵੀਰ ਜੀ,
ਦੂਜੇ ਸੂਏ ਇਹਨਾਂ ਦੇ ਵੀਰ ਜੀ ਇਹ ਘੱਟ ਤੋਂ ਘੱਟ ਵੀ ਡੇਢ ਦੀ ਝੋਟੀ ਜਿੱਥੇ ਮਰਜ਼ੀ ਕੋਈ ਖਿਲਾਰ ਦੇ।
ਆਰਡਰ ਉਹਨਾਂ ਹੀ ਗਾਂ ਨੂੰ ਤੇ ਉਹਨਾਂ ਹੀ ਪਛਾਣ ਨੂੰ ਕਰਮਾਂ ਵਾਲੀ ਦਾ।
ਦੂਜੇ ਸੂਏ ਇਹਨਾਂ ਦੇ ਇੱਕ ਵੀਹ ਦੀ ਪੰਜੀ ਦੀ ਮੈਂ ਲੈ ਆਉਂਗਾ ਝੋਟੀ, ਡੇਢ ਦੀ ਜਿੱਥੇ ਮਰਜ਼ੀ ਮੰਨ ਲਓ ਵੀ।
ਚਲੋ ਠੀਕ ਜੀ,
ਇਹੋ ਝੋਟੀ ਇੰਨੇ ਦੀ ਸਾਨੂੰ ਆਪ ਖਰੀਦਣੀ ਪੈਣੀ, ਇੱਕ ਵੀਹ ਦੀ ਪੰਜੀ ਦੀ।
ਤੇ ਹੋਰ ਕੋਈ ਬੇਨਤੀ ਵੀਰ ਜੀ?
ਬਸ ਵੀਰ ਭਰਾ ਕੋਈ ਆਪਣੀ ਮੰਨ ਲਓ ਵੀ ਆਣ ਕੇ ਤਸੱਲੀ ਕਰਕੇ ਖੜੇ ਤੇ ਬੇਸ਼ੱਕ ਵੀਡੀਓ ਕਾਲ ਤੇ ਚੋ ਕੇ।
ਠੀਕ ਹੈ ਜੀ, ਚਲੋ ਬਹੁਤ ਵਧੀਆ ਗੱਲ ਹੈ ਵੀਰ ਦੀ ਕਿ ਤਸੱਲੀ ਕਰਕੇ ਡੰਗਰ ਖੜਿਆ ਕਰੋ ਸਾਰਿਆਂ ਦੇ ਕੋਲੋਂ।
ਹਾਂਜੀ, ਤਸੱਲੀ ਕਰਕੇ। ਅੱਜ ਵੀਰ ਜੀ ਜੋੜਾ ਮਈਆਂ ਦਾ ਪਿਛਲੀ ਵੀਡੀਓ 'ਚ ਮੇਰੇ ਕੋਲ ਵੀਰ ਨੇ ਕਿਸੇ ਨੇ ਲਿਆ ਸੀ, ਤੇ ਜੋ ਵੀਡੀਓ 'ਚ ਦੱਸਿਆ ਇੱਥੇ ਆਣ ਕੇ ਤਸੱਲੀ ਕਰਕੇ ਲੈ ਗਿਆ।
ਤੇ ਅੱਛਾ ਜੀ,
ਮੇਰੇ ਕੋਲ ਆ ਵੇਖੋ ਵੀਡੀਓ ਫੋਨ 'ਚ ਬਣੀ ਪਈ ਆ।
ਤੇ ਪਤਾ ਕੀ ਇਹਦੇ ਨਾਲ ਤੁਹਾਡੀ ਵੀ ਸੋਭਾ, ਸਾਡੀ ਵੀ ਸੋਭਾ ਹੈ।
ਮੈਂ ਤੁਹਾਨੂੰ ਦੱਸਾਂ ਤਾਂ ਦਿਆਂ ਵੀਰ ਜੀ, ਇੱਥੇ ਆਣ ਕੇ ਮੈਨੂੰ ਮੈਨੂੰ ਆਪ ਬੜੀ ਖੁਸ਼ੀ ਆ ਵੀ ਵੀਰ ਭਰਾ ਆਪ ਆਣ ਕੇ ਮੰਨ ਲਓ ਵੀ ਚੱਲ ਕੇ ਆਣ ਕੇ ਤਸੱਲੀ ਕਰਕੇ ਆ ਵੇਖੋ ਸਿਰੇ ਮਈਆਂ ਪਾਸ ਕਰਾ ਕੇ ਵੀਰ ਨੂੰ ਫਿਰ ਦਿੱਤੀਆਂ ਇੱਥੇ ਘਰੇ।
ਹਾਂਜੀ ਹਾਂਜੀ, ਠੀਕ ਜੀ।
ਚਲੋ ਇਹਦੇ ਨਾਲ ਸਾਨੂੰ ਵੀ ਖੁਸ਼ੀ ਹੁੰਦੀ ਆ ਤੇ ਤੁਹਾਨੂੰ ਵੀ ਖੁਸ਼ੀ।
ਹਾਂਜੀ, ਇੱਥੇ ਤਸੱਲੀ ਕਰਕੇ ਆਣ ਕੇ ਲੈ ਕੇ ਗਿਆ ਵੀਰ, ਤੇ ਜੋ ਦੱਸਿਆ ਸੀ ਵੀਰ ਆਪ ਮੂੰਹੋਂ ਦੱਸ ਕੇ ਗਿਆ, ਕਹਿੰਦਾ ਵੀਰ ਉਹੀ ਨਿਕਲਿਆ।
ਹਾਂਜੀ, ਨਹੀਂ ਬਹੁਤ ਵਧੀਆ ਗੱਲ ਜੀ।
ਹਾਂਜੀ।
ਲਓ ਜੀ ਵੀਰ ਜੀ, ਬਾਕੀ ਪੂਰੀ ਵੀਡੀਓ ਵੇਖਣ ਲਈ ਸਾਰੇ ਵੀਰਾਂ ਦਾ ਧੰਨਵਾਦ ਜੀ।